ਏ ਅਭਿੰਦਰ ਕੁਮਾਰ ਇਹ ਮੇਰੇ ਸਹੁਰੇ ਦੇ ਰਿਸ਼ਤੇਦਾਰ ਆ ਇਹਦੀ ਘਰ ਦੀ ਨੂੰ ਕੋਈ ਆਪਣੇ ਮੜਾ ਲੈ ਗਿਆ ਵਾ ਠੀਕ ਆ ਉਹਨਾਂ ਕੋ ਕੰਮ ਸਿੱਖਦੀ ਇਹ ਤਾਂ ਗੱਲਬਾਤ ਉਹਨਾਂ ਤੇ ਹੈਗੀ ਵੀ ਆਪੋ ਚ ਮੜੇ ਦੀ ਨਾਲ ਤੇ ਥੋੜਾ ਜਿਆ ਇਨਾਂ ਦਾ ਪਚੱਕਰ ਚ ਕੁਮਰ ਦੇ ਚ ਹੈ ਹੀ ਚੱਲਦਾ ਹੀ ਜਾਂ ਨਹੀਂ ਚੱਲਦਾ ਅਹੀ ਐਸਐਸਪੀ ਦੇ ਕੋ ਬਿਆਨ ਦਵਾਏ ਹੋ ਜਨਾਨੀ ਕੋ ਤੇ ਉਹਨੇ ਕਿਹਾ ਕਿ ਮਤਲਬ ਆ ਬਿਆਨ ਦੇ ਕੇ ਗਈ ਆ ਖੁਦ ਤੇ ਫਿਰ ਅੱਜ ਉਹਨਾਂ ਨੇ ਤਾਂ ਗਿਟਮ ਕਿ ਦਿੱਤੀ ਇਹਨੂੰ ਮਾਰਨ ਨੂੰਂਦੀ ਤੇ ਰਾਤ ਦਵਾਈ ਵੀ ਲੈਣਾ ਇਹ ਘਰੋਂ ਤਾਂ ਕਿ ਤੁਹਾਨੂੰ ਮਤਲਬ ਕਿ ਉਹ ਇਤ ਜਬਰਦਸਤੀ ਨਾਲ ਕੋ ਲੈ ਕੇ ਐਪ੍ਰੀਕੈਂਟ ਦਿੱਤੀ ਥਾਣੇ ਦਿਖਾ ਦਿੱਤੀ ਹੁਣ ਥਾਣੇ ਵਾਲੇ ਕਹਿੰਦੇ ਕਾਰਵਾਈ ਹੋਏਗੀ ਹੁਣ ਦੇਖਦੇ ਆਪਾਂ ਕੀ ਕਰਦੇ ਆ ਤੇ ਮੁੜੇ ਦਾ ਨੰਬਰ ਆ ਗਾ ਕੋਈ ਜਦ ਨਾਲ ਦੌੜੀ ਹੁਣ ਬੱਸ ਬੰਦ ਆ ਰਿਹਾ ਸੀ ਕੀ ਇਨਸਾਫ ਮੁੜੇ ਨੂੰ ਮਿਲੇ ਇਹਨੂੰ ਜੋ ਵੀ ਇਹਦੀ ਕਾਰਵਾਈ ਹੈ ਹੁੰਦੀ ਆ ਕਿਉਂਕਿ ਦੋ ਇਹਦੇ ਬੱਚੇ ਆ ਛੋਟੇ ਛੋਟੇ ਤੇ ਇਨਸਾਫ ਕੀਤਾ ਜਾਏ ਇਦਾਂ ਇਹ ਨਾ ਬਿੰਦਰ ਕੁਮਾਰ ਇਹਦਾ ਹੁੰਦੀ ਸੜ ਮੈਂ ਦਵਾਈ ਲੈਣ ਆਦੀ ਆਪਣੀ ਘਰ ਦੀ ਨਾਲ ਸੜ ਉੱਥੇ ਇਹ ਮੁੜ ਆਇਆ ਦੀ ਤੇ ਉਹਨਾਂ ਦੀ ਕੋਈ ਗੱਲਬਾਤ ਪਹਿਲਾਂ ਦੀ ਉਹ ਤੁਹਾਨੂੰ ਕੀ ਦਿੰਦਾ ਦੀ ਮਿੰਦਮੀ ਤੈਨੂੰ ਵੀ ਤੇ ਮੇਰੇ ਘਰ ਦੇ ਲੈ ਗਿਆ ਉੱਥੇ ਕੰਮ ਕਰਦੀ ਦੀ ਮੰਗ ਕਰਦੇ ਹਾਂ ਅਨਸਾਫ਼ ਮਿਲੇ ਸਾਡਾ ਬੱਚਾ ਇਹ ਮੇਰੇ ਦੋ ਬੱਚੇ ਨੇ ਤੇ ਮੈਨੂੰ ਅਨਸਾਫ਼ ਮਿਲੇ ਮੇਰੇ ਨਾਲ ਧੱਕਾ ਕਰਦਾ ਸੀ ਅਸਮਸੂਲ ਹੋਈ ਹੈ ਸਾਨੂੰ ਵੀ ਵੱਲੋਂ ਵੀ ਮੇਰੀ ਵਾਈਫ ਜਿਹੜੀ ਆ ਉਹ ਇੱਥੇ ਹੈਗਾ ਸੀਗਾ ਟੈਟੂ ਦਾ ਇੱਕਾ ਸ਼ਾਪ ਤੇ ਉੱਥੇ ਲੱਗੀ ਸੀ ਤੇ ਉੱਥੇ ਟੈਟੂ ਵਾਲੇ ਮੁੰਡੇ ਦੇ ਨਾਲ ਚਲੀ ਗਈ ਹੈ ਤੇ ਮੇਰੇ ਤਿੰਨ ਬੱਚੇ ਆ ਤਾਂ ਉਹ ਪਹਿਲਾਂ ਵੀ ਚਲ ਗਈ ਸੀ ਤੇ ਪਹਿਲਾਂ ਆ ਗਈ ਸੀ ਲੇਕਿਨ ਹੁਣ ਦੁਬਾਰਾ ਉਹ ਫੇਰ ਚਲੇ ਗਈ ਹੈ ਉਹਦੇ ਨਾਲ ਤੋ ਇਸ ਬੰਦੇ ਅਸੀਂ ਉਹਨੂੰ ਪਤਾਲ ਕਰਦੇ ਹਾਂ